ਗੁਰਮੁਖ ਸਿੰਘ ਪੰਡਤ ਵੱਲੋਂ ਜੀ, ਸ਼ਨੀ ਮੰਦਰ ਅਕਾਲ ਪੁਰਖ ਵੱਲੋਂ ਗੁਰਮੁਖ ਬ੍ਰਹਮ ਗਿਆਨ ਵਿਦਿਆਲਾ ਜੀ। ਅੱਜ ਜਿਵੇਂ ਦਿਨ ਆ ਜੀ ਬੁੱਧਵਾਰ, ਇਹ ਜਿਹੜੇ ਗੁਰੂ ਗ੍ਰੰਥ ਸਾਹਿਬ ਨੇ ਜੀ ਕਾਲ ਦੇ ਰਾਜੇ ਨੇ, ਜਿਹੜਾ ਕਾਲ ਆ ਰਾਜੇ ਨੂੰ ਮੰਨਦਾ ਉਹਦੇ ਉੱਤੇ ਅਸਰ ਘੱਟ ਹੁੰਦਾ ਜੀ। ਤੇ ਚਾਰੇ ਧਰਮਾਂ ਨੂੰ ਫਤਿਹ ਜੀ ਗੁਰੂ ਗ੍ਰੰਥ ਸਾਹਿਬ ਨੂੰ। ਆ ਪਿੱਛੇ ਜੀ ਸੀਤਲਾ ਮਾਤਾ ਏ, ਇਹ ਪਿੰਡ ਦਾ ਟੋਭਾ ਹੈ ਜੀ ਸਾਡੇ, ਦਿਖਾ ਰਹੇ ਆ ਜੀ। ਆ ਵੀਰ ਬੈਠਾ ਰਣਜੀਤ, ਇਹ ਪੁਰਾਣਾ ਹੈ ਜੀ ਕਾਫੀ ਇੱਦਾਂ ਹੈ। ਤੇ ਮਹਾਮਾਈ ਮੰਗਲ ਕਰਨੀ ਹੈ ਇਹ ਸੀਤਲਾ ਮਾਤਾ ਜੀ, ਸ਼ੀਤ ਕਰਦੀ ਆ, ਠੰਡਕ ਪਹੁੰਚਾਉਂਦੀ ਆ ਜੀ। ਇਹਦੀ ਬਿਮਾਰੀ ਜਿਹੜੀ ਹੁੰਦੀ ਆ ਉਹ ਬੁਖਾਰ, ਤਪਦਿਕ, ਜਿਵੇਂ ਚਮੜੀ, ਇਹਨੂੰ ਵਾਸਤੇ ਮੰਨਣਾ ਪੈਂਦਾ ਜੀ। ਕਹਿ ਲਓ ਸਾਇੰਸ ਨਹੀਂ ਮੰਨਦੀ ਇਹ ਚੀਜ਼, ਸਾਇੰਸ ਦੇ ਕਾਇਦੇ 'ਚ ਨਹੀਂ ਹੈਗਾ ਇਹ। ਉਹ ਅਲੱਗ ਆ, ਸਾਇੰਸ ਅਲੱਗ ਆ ਜੀ। ਜਿਹੜੀ ਅਕਾਲ ਪੁਰਖ ਨੇ ਸ੍ਰਿਸ਼ਟੀ ਬਣਾਈ ਆ ਉਹ ਅਲੱਗ ਆ। ਜਿਵੇਂ ਰਾਜਾ ਤੇ ਭਿਖਾਰੀ, ਇੱਦਾਂ ਜੀ ਇਹ ਸੋਨਾ ਮਿੱਟੀ, ਇਹਨਾਂ ਦੇ ਵਿੱਚ ਬਹੁਤ ਜ਼ਿਆਦਾ ਡਿਫਰੈਂਟ ਆ ਜੀ, ਫਰਕ ਆ ਜੀ। ਮੈਂ ਬੁਲਾਰਾ ਨਹੀਂ ਜੀ, ਸਾਰਿਆਂ ਨੂੰ ਫਤਿਹ। ਹੋਰ ਕੋਈ ਸਵਾਲ ਜਵਾਬ ਹਸਤ ਰੇਖਾ 'ਤੇ ਜੀ। ਜੀਵਨ ਦਾ ਕੋਈ ਵੀ ਦੁੱਖ ਸੁੱਖ ਆਪਾਂ ਤੋਂ ਦਿਖਾ ਸਕਦਾ, ਚਾਹੇ ਉਹ ਗ੍ਰਹਿਾਂ ਦਾ ਕਰਕੇ ਆ, ਚਾਹੇ ਆਪਣੇ ਖਾਣ ਪੀਣ ਕਰਕੇ ਆ। ਇਹ ਆਪਣੇ ਕੋਲ ਸ਼ਾਸਤਰ ਨੇ ਜੀ। ਬੇਨਤੀ ਹੈ, ਕੋਈ ਹੋਊਆ ਨਹੀਂ, ਇੱਦਾਂ ਹੀ ਨਹੀਂ ਵੀ ਚੱਕ ਕੇ ਦੁਕਾਨ ਪਾ ਲਈ ਹੈ ਨਾ। ਦੁਕਾਨਦਾਰੀ ਅਲੱਗ ਆ, ਰੱਬ ਅਲੱਗ ਆ, ਦੁੱਖ ਅਲੱਗ ਆ, ਸੁੱਖ ਅਲੱਗ ਆ। ਕਰਮ ਆਪੋ ਆਪਣੇ ਨੇ, ਅਰਥੀ ਆਪੋ ਆਪਣੀ ਆ, ਉਹ 'ਤੇ ਕਿਸੇ ਨੇ ਨਹੀਂ ਪੈਣਾ। ਜਿਵੇਂ ਮੈਂ ਕਿਸੇ ਵਾਲੀ 'ਤੇ ਨਹੀਂ ਪੈ ਸਕਦਾ, ਮੇਰੇ ਵਾਲੀ 'ਤੇ ਕਿਹੜਾ ਪੈ ਜੂ। ਚਲੋ ਪਾਉਣੇ ਵਾਲਾ ਰੱਬ ਆ, ਪਾਉਣੇ ਵਾਲਾ ਉਹ ਨਹੀਂ ਗੱਲ। ਆਪਾਂ ਚਤਰ ਨਹੀਂ ਹੈਗੇ ਵੀ ਸਮਝਾਉਣਾ ਚਾਹੁੰਦੇ ਹਾਂ। Live ਹੋਣ ਦੀ ਵਜ੍ਹਾ ਹੈ ਕਿ ਮਿੱਤਰ ਨੇ ਜੀ ਆਪਣੇ, ਉਹ ਕਹਿੰਦੇ ਕਈ ਵਾਰੀ ਗੱਲਾਂ ਤੁਸੀਂ ਦੱਸਦੇ ਹੋ ਵੀ ਕਈ ਵਾਰ ਵਧੀਆ ਹੁੰਦੀਆਂ ਨੇ, ਉਹ ਵਿਸਰ ਜਾਂਦੀਆਂ ਨੇ, ਵਿਸਰ ਜਾਂਦੀਆਂ ਨੇ ਜੀ। ਇਹ ਗੱਲ ਸਹੀ ਆ। ਚਾਹੇ ਕੋਈ ਮਤਲਬ ਕੋਈ ਵੀ ਚੀਜ਼ ਆ ਜਿਹਨੂੰ ਛੱਡਾਂਗੇ ਉਹਨੇ ਵਿਛਰ ਜਾਣਾ ਜੀ।
ਕਿਉਂਕਿ ਲੜੀਵਾਰ ਚੱਲਦਾ ਜਿਹੜਾ ਉਹ ਗੁਰੂ ਨਾਲ ਮਾਰਗ ਤੇ ਚੱਲਦਾ। ਬਹੁਤ ਵਾਰੀ ਪਾਇਆ ਵੀਰੇ ਮੈਂ ਕੁੱਤਾ ਐ ਬਾਬੇ ਨਾਨਕ ਦੇ ਦਰ ਦੇ ਗੋਲਿਆਂ ਦਾ। ਜੋ ਵੀ ਇਹ ਸ੍ਰਿਸ਼ਟੀ ਜਿਹਨੇ ਚਲਾਈ ਆ, ਜਿਵੇਂ ਗ੍ਰਹਿ ਤੱਤ ਨੇ, ਸੂਰਿਆ ਦੇਵ ਦਿਖਦੇ ਨੇ, ਇਹਨਾਂ ਨੂੰ ਕੋਈ ਐ ਨਹੀਂ ਕਹਿ ਸਕਦਾ ਵੀ ਇਹ ਗ੍ਰਹਿ ਨਹੀਂ ਗੇ। ਧਰਤੀ ਪ੍ਰਿਥਵੀ ਆ ਜੀ, ਚੰਦਰਮਾ, ਇਹ ਆਪਾਂ ਨੂੰ ਦਿਖਦੇ ਨੇ। ਜੇ ਤੁਸੀਂ ਸਾਇੰਸ ਦੇ ਥਰੂ ਵੀ ਦੇਖਦੇ ਹੋ ਤਾਂ ਵੀ ਉਹ ਸਾਇੰਸ ਦਿਖਾਉਂਦੀ ਆ ਵੀ ਇਹਦੇ ਵਿੱਚ ਇੱਕ ਰੱਬ ਆ, ਪੰਜ ਤੱਤ ਨੇ, ਨੌ ਗ੍ਰਹਿ, ਅਠਾਈ ਨਕਸ਼ਤਰ, ਚੁਰਾਸੀ ਲੱਖ ਜੂਨ। ਠੀਕ ਹੈ ਜੀ। ਉਹਦੇ ਵਿੱਚ ਤੇਤੀ ਕਰੋੜ ਦੇਵੀ ਦੇਵਤਾ ਆਉਂਦਾ ਜੀ। ਠੀਕ ਹੈ ਜੀ। ਤੇ ਉਹ ਗੱਲ ਆ, ਜਿਹੇ ਜਿਹੇ ਨੂੰ ਆਪਾਂ ਪਿਆਰ ਕਰਦੇ ਹਾਂ ਬਾਈ, ਆ ਨਾ ਪਾ ਇਹ ਪਕੌੜੇ ਪਹਿਲਾਂ ਵੀ ਪਾਏ ਸੀਗੇ। ਤੇ ਮਹਾਰਾਜ ਆਹ ਦੇਖੋ ਬੈਠੇ ਨੇ, ਸ਼ਨੀ ਦੇਵ ਦੀ ਸਵਾਰੀ ਹੈ ਇਹ। ਠੀਕ ਹੈ ਜੀ। ਇਹਨਾਂ ਨੂੰ ਛਕਾਉਣਾ, ਦੇਖੋ ਕਿੰਨੀ ਅੱਖ ਵਧੀਆ, ਅੱਖ ਤਾਂ ਨਹੀਂ ਇਹਦੀ, ਇੱਕ ਅੱਖ ਕਾਣੀ ਆ ਜੀ। ਆ ਬਾਈ ਆਪਣਾ ਭੋਜਨ ਦਾ ਇੱਥੇ ਸਿੱਟਦੇ ਬਾਈ, ਹੌਲੀ ਹੌਲੀ ਪਰੇ ਨੂੰ ਸਿੱਟਦੇ, ਕੋਲ ਨਾ ਜਾਈਂ ਬਸ, ਆਪੇ ਆ ਜਾਣਾ, ਪਰੇ ਨੂੰ ਸਿੱਟਦੇ। ਪਾ ਦੇ ਸਾਰੇ ਬਾਈ, ਰੱਖਦਾ ਕਾਹਤੇ ਆ, ਮਾਰ ਵਗਾ ਕੇ ਸਾਰੇ ਪਰੇ ਤੱਕ ਮਾਰ ਦੇ, ਉਹਨੇ ਆਪੇ ਖਾ ਜਾਣਾ। ਠੀਕ ਆ ਜੀ। ਕੁਦਰਤ ਜਿਹੜੀ ਕੁਦਰਤ ਆ ਜੀ, ਉਹਦੇ ਨਾਲ ਪਿਆਰ ਕਰਕੇ ਦੇਖੋ, ਕੋਈ ਸੱਪ ਨਹੀਂ ਮਾੜਾ, ਕੋਈ ਕੌਂ ਨਹੀਂ ਮਾੜਾ, ਇਹ ਮੇਰੇ ਮਨ ਦੀ ਮਲੀਨਤਾ ਮਾੜੀ ਆ ਜੀ। ਦੇਖੋ ਅਸੀਂ ਬੈਠੇ ਸੀ, ਅਸੀਂ ਰੱਖਦੇ ਹਾਂ ਵੈਸੇ ਸ਼ੂਗਰ ਕਰਕੇ ਮਹਾਰਾਜ, ਕਣਕ ਆ ਜਿਹੜੀ ਇਹ 'ਚ ਸ਼ੂਗਰ ਆ ਸੱਠ ਪਰਸੈਂਟ। ਪਹਿਲਾਂ ਮੈਂ ਪ੍ਰਸ਼ਾਦ ਵੱਧ ਛਕ ਗਿਆ, ਜੇ ਕਿਸੇ ਨੇ ਕਹਿਣਾ ਉਹਨਾਂ ਨੂੰ ਕਹਿਣਾ ਬਰਫੀ ਲਿਆ ਬਈ, ਲੱਡੂ ਲਿਆ, ਇੱਦਾਂ ਵੀ ਪਰਹੇਜ਼ ਨਾਲ ਹੁੰਦਾ ਨਾ। ਹੁਣ ਪਰਹੇਜ਼ ਨਾਲ ਬਚੇ ਹੋਏ ਆ ਵੱਡਿਆਂ ਦੇ ਕਹਿਣੇ ਦੇ ਵਿੱਚ ਹੈ ਨਾ। ਚਲੋ ਵੀ ਕੋਈ ਵੀ ਫੋਨ ਕਰ ਸਕਦਾ ਆਪਾਂ ਨੂੰ, ਕੋਈ ਇੱਦਾਂ ਨਾ ਮੇਰਾ ਵੀਰ ਟਿੱਚਰ ਨਾ ਕਰੇ। ਕਈ ਕਹਿੰਦੇ ਐਂ ਆ ਫਲਾਣਾ ਹੈ ਨਾ ਜੀ, ਚਲੋ ਕਹਿਣੇ ਵਾਲੇ ਨੂੰ ਲੱਗਦਾ ਹੈ। ਬਹੁਤ ਵਾਰੀ ਪਾਇਆ ਵੀਰੇ ਵੀ ਮੈਂ ਵਕਤ ਕੱਟਣ ਆਇਆ ਭੈਣਾਂ 'ਚ, ਭਰਾਵਾਂ 'ਚ ਨਾ, ਮਾਤਾਵਾਂ 'ਚ। ਬਹੁਤ ਸਵਾਲ ਜਵਾਬ ਆਏ, ਕਹਿੰਦੇ ਵੀ ਸ਼ਨੀ ਮੰਦਿਰ ਦੇ ਵਿੱਚ ਵਿਸਾਖੀ, ਮੈਂ ਕਿਹਾ ਵੀ ਸਿੰਘ ਆ ਮੈਂ। ਹੁਣ ਵੀ ਆ ਕੋਲ ਰੱਖਿਆ ਹੁੰਦਾ ਪਰਨਾ, ਕਈ ਵਾਰੀ ਗੁਰੂ ਗ੍ਰੰਥ ਸਾਹਿਬ ਆ ਜਾਂਦੇ ਨੇ, ਸਿਰ ਢੱਕੀਦਾ। ਸਿਰ ਢੱਕਣਾ ਮਰਜ਼ਾਦਾ ਹੈ ਜੀ।
ਮਰਜ਼ਾਦਾ ਇਹ ਆ, ਵੱਡੇ ਦਾ ਸਤਿਕਾਰ ਆ। ਨਾਰੀ ਪਹਿਲਾਂ ਕਿਵੇਂ ਮੂੰਹ ਸਿਰ ਇੱਦਾਂ ਨਾ ਪਤੀ ਕੋਲ ਹੁੰਦੇ ਸੀ। ਚਲੋ ਹੁਣ ਸਮਾਂ ਹੈ, ਉਸ ਹਿਸਾਬ ਨਾਲ ਬਦਲਣਾ ਵੀ ਚਾਹੀਦਾ। ਤੇ ਦੇਖ ਕੇ ਲੁੱਟ ਖੋਹ ਨਾ ਕਰੋ ਨਾ, ਆਪਣਾ ਛੱਡ ਦਿਓ, ਦਸ ਰੁਪਈਏ ਕੀ ਹੁੰਦਾ, ਕਿਸੇ ਦਾ ਨੁਕਸਾਨ ਨਾ ਹੋਵੇ। ਚੰਗਾ ਜੀ, ਫਤਿਹ। ਹਰਿਦੁਆਰ ਜਾਣਾ ਸੀ ਤੇ ਬੈਠੇ ਸੀਗੇ ਇੱਥੇ ਆਪਣੇ ਪਿੰਡ ਦੇ ਪਿੱਪਲਾਂ ਥੱਲੇ, ਤੇ ਇਹ ਲੱਗੇ ਹੋਏ ਨੇ ਜੀ ਛਕਣ ਦੁਪਹਿਰਾ, ਆਉਂਦੇ ਨੇ ਜਾਂਦੇ ਨੇ। ਇਹ ਬਹੁਤ ਪ੍ਰਾਚੀਨ ਪਿੱਪਲ ਆ ਜੀ ਇਹ। ਇਹ ਸਾਡੇ ਪਿਤਾ ਜੀ ਦੱਸਦੇ ਸੀ, ਇਹ ਕਹਿੰਦੇ ਵੀ ਉਹਨਾਂ ਦੀ ਪਚਾਸੀ ਸਾਲ ਦੀ ਉਮਰ ਸੀ ਜਦੋਂ ਸਰੀਰ ਛੱਡਿਆ, ਦੋ ਸਾਲ ਹੋ ਗਏ ਚੌਵੀ ਤਰੀਕ ਨੂੰ। ਉਹ ਦੱਸਦੇ ਸੀ, ਕਹਿੰਦੇ ਵੀ ਅਸੀਂ ਪਹਿਲਾਂ ਤੋਂ ਹੀ, ਕਹਿੰਦੇ ਬਾਈ ਸਾਡਾ ਹੁੰਦਾ ਜਿਹੜਾ, ਇਹ ਸਾਡੇ ਪੰਜ ਛੇ ਨੇ ਇੱਥੇ ਨਾਲ ਪ੍ਰਾਇਮਰੀ ਸਕੂਲ 'ਚ ਇੱਥੇ ਪੜ੍ਹਿਆ ਹਾਂ ਜੀ ਮੈਂ। ਤੇ ਇੱਦਾਂ ਹੀ ਆ ਇੱਥੇ ਪਿੰਡ ਦੀਆਂ ਗਲੀਆਂ, ਜਿਵੇਂ ਜਿਹਦੇ ਕੋਲ ਜਾਂਦੇ ਹਾਂ ਮਿੱਤਰ ਕੋਲ, ਉਹ ਕਦੇ ਭੁੱਲਦਾ ਨਹੀਂ ਜੀ। ਠੀਕ ਹੈ ਜੀ। ਪ੍ਰਸ਼ਾਦਾ ਛਕਿਆ ਸੀ ਇੱਥੇ ਬੈਠ ਕੇ। ਅਮੀਰ ਮੈਂ ਹੋਵਾਂ ਨਾ, ਪੈਸਾ ਇੰਨਾ ਨਾ ਹੋਵੇ ਨਾ, ਦਿਮਾਗ ਖਰਾਬ ਕਰ ਦਿੰਦਾ ਬਾਈ। ਹਾਂ, ਜਿਹੜੇ ਗ੍ਰਸਤੀ ਨੇ ਉਹਨਾਂ ਨੂੰ ਚਾਹੀਦਾ, ਉਹਦੇ ਕਾਰ ਵਿਹਾਰ ਸਿੱਧ ਹੋ ਜਾਂਦੇ ਨੇ। ਬਾਬਿਆਂ ਦਾ ਪ੍ਰਸ਼ਾਦਾ ਛਕਣਾ, ਤੁਹਾਡੇ ਵਰਗਿਆਂ ਨੇ ਦੇ ਦੇਣਾ, ਛਕ ਲਈਦਾ ਨਾ। ਪਹਿਲਾਂ ਬਹੁਤ ਖਾਧਾ ਜੀ ਮੈਂ ਗੁਰਦੁਆਰਿਆਂ 'ਚ, ਹੁਣ ਕਿਰਪਾ ਉਹਦੀ, ਸਬਰ ਸੰਤੋਖ ਉਹਦੀ ਕਿਰਪਾ ਨਾਲ ਲੱਗਦਾ ਜੀ। ਸਿੱਖ ਬੰਦਾ, ਮੈਂ ਫੇਰ ਲਾਈਵ ਹੋ ਕੇ ਕਿਹਾ, ਜੋ ਪੰਜ ਜਿਵੇਂ ਨਮਾਜ਼ੀ ਆ, ਪੰਜ ਗ੍ਰੰਥੀ ਆ। ਬਾਈ ਇਹ ਕੱਪੜਾ ਧਰੀ ਮੇਰੇ ਸਿਰ ਤੇ ਬਾਈ, ਮੇਰੇ ਤੋਂ ਰੱਖ ਨਹੀਂ ਹੁੰਦਾ ਹੈਗਾ, ਖਿੱਚ ਲਾ, ਸਾਫ਼ ਜਿਹਾ ਕਰਕੇ ਰੱਖੀ, ਪਗਟਾ ਜਿਹਾ ਬਣਾ ਕੇ ਬੰਨ੍ਹ ਦੇ, ਰੱਖ ਨਹੀਂ ਹੁੰਦਾ ਵੀਰ, ਬਸ ਇੱਦਾਂ ਹੀ ਆ ਨਾ। ਸਿਰ ਢੱਕ ਦੇ ਬਾਈ, ਕੋਈ ਗੱਲ ਨਹੀਂ। ਲੈ ਫੜ, ਮੈਂ ਗੱਲ ਕਹਿੰਦਾ ਪੱਗ ਬੰਨ੍ਹ ਲੂ, ਲੈ ਫੜ, ਤੈਨੂੰ ਬੰਨ੍ਹ ਕੇ ਦਿਖਾਵਾਂ। ਇੱਕ ਹੱਥ ਕਰਕੇ ਨਹੀਂ ਬੰਨ੍ਹ ਹੁੰਦਾ, ਢਿੱਲਾ ਬੰਨ੍ਹੀਂ ਬਾਈ, ਹੌਲੀ ਹੌਲੀ ਦੇਖ ਕੇ। ਵਧੀਆ ਜਚਣੀ ਚਾਹੀਦੀ ਆ ਖਾਲਸੇ ਦੀ ਪੱਗ। ਤੂੰ ਤਾਂ ਊਂ ਹੀ ਲਪੇਟਤੀ। ਮੂਹਰੇ ਸਹੀ ਕਰ, ਮੂਹਰਲੇ ਲੜ ਤਾਂ ਸਹੀ ਕਰ। ਹੁਣ ਬਾਈ ਦੂਜਾ ਹੱਥ ਨਹੀਂ ਕੰਮ ਕਰਦਾ। ਚੱਲ ਇਹ ਬੰਨ੍ਹ ਦਿੰਦੇ ਨੇ ਕਈ ਵਾਰੀ, ਵਧੀਆ ਪੱਗਾਂ ਵਾਲੇ ਨੇ ਆਪਣੇ ਕੋਲ। ਇਹ ਵੀ ਭਗਤ ਸਿੰਘ ਵਾਲੀ ਬੰਨ੍ਹਦਾ। ਬਾਈ ਤੂੰ ਫੜ, ਮੈਂ ਤੈਨੂੰ ਕਹਿੰਦਾ ਬੰਨ੍ਹ ਕੇ ਦਿਖਾਉਣਾ।
ਲਓ ਜੀ।
ਹਾਂ ਫਿਰ ਚੱਲ ਬੰਨ੍ਹ ਦੇ ਯਾਰ, ਹੁਣ ਆਪਾਂ ਨੇ ਕਿਹੜਾ ਕਿਸੇ ਨੂੰ ਦਿਖਾਉਣਾ, ਵਧੀਆ ਬੰਨ੍ਹੀ ਜਾਣ ਦੀ ਪੱਗ ਸਰਦਾਰ ਦੀ। ਜਿਵੇਂ ਮੁੱਛ ਆ, ਪੱਗ ਵੀ ਆ ਨਾ ਜੀ। ਇਹਨੂੰ ਪਿੱਛੇ ਲੈ ਜਾ ਲੜਾ। ਹਾਂ, ਵਿੱਚ ਮੋੜ ਦੋ। ਬਹੁਤਾ ਟਾਈਮ ਨਾ ਕਰ, ਲਾਈਵ ਚੱਲ ਰਿਹਾ।
ਹਾਂ, ਨਹੀਂ, ਆਪਣੇ ਕੋਲ ਟਾਈਮ ਨਹੀਂ ਹੁੰਦਾ, ਅਗਲਾ ਕਿਹੜਾ ਕਿਹੜਾ ਦੇਖਦਾ ਨਾ। ਬਰੂਦ ਉੱਥਾ ਹੌਲੀ ਦੱਬ, ਤੂੰ ਦੱਬਦਾ ਹੀ ਜਾਂਦਾ, ਹੌਲੀ ਰੱਖ ਹੌਲੀ। ਇਹ ਮਾਣ ਨਹੀਂ ਵੀਰੇ ਹੈਗੇ ਵੀ ਆਪਾਂ ਪੱਗ ਪੱਗ ਵਾਲੇ ਹੈਗੇ ਆ, ਗੁਰਮੁਖ ਸਿੰਘ ਆ ਨਾ ਜੀ। ਹੁਣ ਇੱਥੇ ਥੱਲੇ ਦੀ ਗੱਡੀ ਇੱਧਰੋਂ ਥੱਲੇ ਉੱਤੇ ਨੂੰ ਚੱਕ ਦੇ ਲੜ ਬਾਈ, ਫੜ ਇਹਨੂੰ ਮਾੜ ਫੜ, ਇੱਥੇ ਫੜ ਲਾ ਇਹਨੂੰ, ਥੋੜ੍ਹਾ ਜਿਹਾ ਨਾ ਉੱਤੇ ਚੱਕਦੇ ਇੱਥੇ ਬਰੂਦ ਉੱਤਾ।
ਠੀਕ ਹੈ।
ਇੱਥੇ ਨੂੰ ਖੜਾ ਕਰ ਇੱਕ ਫੇਰ ਤਾਂ ਹੀ ਥੱਲੇ ਆਊ।
ਠੀਕ ਹੈ।
ਹੁਣ ਇਹਦੇ ਉੱਤੇ ਇੱਥੇ ਦੀ ਕੱਢ ਦੇ ਬਸ, ਲਿਆ ਫੜਾ ਉਰੇ, ਮੈਂ ਕੱਢਦਾ, ਤੂੰ ਮੂਹਰੇ ਰੱਖਾ, ਕੱਢ ਦੇ।
ਠੀਕ ਹੈ, ਹੋਰ।
ਕਿੱਡਾ ਕਾ ਛੋਟਾ ਹੀ ਰਹਿ ਗਿਆ। ਓਹੋ ਬਾਈ, ਤੇ ਇੱਧਰ ਛੱਡਤਾ ਵੱਧ, ਪਰ ਪਤਾ ਹੁੰਦਾ ਇੱਥੇ ਦੇ ਦੇ ਹੁਣ।
ਠੀਕ ਹੈ।
ਡਰਾਈਵਰਾਂ ਵਾਂਗੂ ਮੰਨਦੇ।
ਚਲੋ।
ਹਾਂ, ਵਿੱਚ ਦੇ ਦੇ, ਚੱਕ ਕੇ ਥੱਲੇ ਲੜਦੇ ਵਿੱਚ ਦੇਣਾ, ਉੱਤੇ ਨਾ ਕੱਢਦੀ। ਚਲੋ ਉੱਤੇ ਥੱਲੇ ਫਸਾ, ਇਹਦੇ ਜਗ੍ਹਾ ਪਈ ਆ, ਉੱਤੇ ਚੱਕ ਕੇ ਵਿੱਚ ਦੇ। ਉਹ ਜਾਓ ਜੱਟਾ, ਆ ਫੜ ਹੁਣ ਇਹਨੂੰ ਸਾਫ਼ ਕਰਕੇ ਦਊਂਗਾ। ਸਫਾਈ ਦਾ ਹੱਥ ਦੇ ਨਹੀਂ ਬਾਈ, ਇੱਧਰੋਂ ਹੀ ਮਾੜਾ ਜਿਹਾ ਦਿਖਦਾ ਨਹੀਂ ਹੈਗਾ ਨਾ ਸੂਰਜ ਦਾ। ਇੱਥੇ ਸਾਡਾ ਬਾਪ ਦਾਦਾ ਯਾਰ ਖਾਨਦਾਨੀ ਪੱਗ ਆ ਸਿੱਖਾਂ ਦੀ। ਇਹ ਕਹਿੰਦੇ ਪੀਲਾ ਹੈ, ਮਹਾ ਯਾਰ ਪੀਲਾ ਕਿਹੜਾ, ਪੀਲਾ ਫੁੱਲ ਹੁੰਦਾ ਨਾ, ਸਭ ਕੁਛ ਹੁੰਦਾ। ਆਹ ਹੱਥ ਨਹੀਂ ਹੁੰਦੀ, ਇਹ ਬਾਜ ਨਾਲ ਬਾਈ ਹੋ ਜਾਂਦੀ ਆ।
ਠੀਕ ਹੈ।
ਤਿੰਨ ਮਿੰਟ ਦਾ ਮੇਰਾ ਰਿਕਾਰਡ ਸੀਗਾ, ਪੜ੍ਹਦਾ ਸੀਗਾ, ਉਣੀ ਕਰਕੇ ਰੱਖ ਲੈਣੀ। ਕਰ ਦਿੰਦੇ ਸੀ ਤੇਰੇ ਵਰਗੇ ਮਿੱਤਰ ਨਾ, ਭਾਰ ਪਰਿਵਾਰ ਭਰਾ ਪੜ੍ਹਦੇ ਸੀ ਨਾਲ। ਇੱਧਰ ਵਿੱਚ ਠੀਕ ਰੱਖ। ਚੰਗਾ ਜੀ, ਫਤਿਹ। ਕੋਈ ਵੀ ਦੁੱਖ ਸੁੱਖ ਹੋਵੇ ਉਹ ਆਪਣੇ ਨਾਲ ਕਰ ਸਕਦਾ, ਗੁਰੂ ਗ੍ਰੰਥ ਸਾਹਿਬ ਕਰਕੇ ਆਪਾਂ ਨੂੰ ਨਾ ਸਤਿਕਾਰ। ਹੁਣ ਰੱਖ ਨਹੀਂ ਹੁੰਦੀ ਬਾਈ, ਘਮੇਰ ਆਉਣ ਲੱਗ ਜਾਂਦੀ ਹੈ ਨਾ। ਡਾਕਟਰਾਂ ਨੇ ਵੀ ਪਿੱਛੋਂ ਵੜਤਾ ਸੀਗਾ। ਅੰਮ੍ਰਿਤ ਕਦੇ ਜੀ ਖਤਮ ਨਹੀਂ ਹੁੰਦਾ। ਕਈ ਮੇਰੇ ਵਰਗੇ ਕਹਿੰਦੇ ਨੇ ਵੀ ਅੰਮ੍ਰਿਤ ਟੁੱਟ ਗਿਆ, ਨਹੀਂ ਟੁੱਟਦਾ, ਉਹ ਤਾਂ ਬਹੁਤ ਬਰੀਕ ਆ ਮਹਾਰਾਜ। ਦਸਵੇਂ ਪਾਤਸ਼ਾਹ ਨੇ, ਹਰ ਇੱਕ ਧਰਮ ਨੇ ਆਪੋ ਆਪਣਾ ਜੰਜੂ ਪਾ ਕੇ, ਟੱਲ ਖੜਕਾ ਕੇ ਕਿਵੇਂ ਨਾ ਕਿਵੇਂ ਆਪਣਾ ਮਾਲਕ ਖੜ ਦਰਵਾਜ਼ਾ ਖੜਕਾਉਂਦਾ ਪਾਠੀ ਰਾਗੀ ਗੁਰੂ ਗ੍ਰੰਥ ਸਾਹਿਬ ਦੇ ਮੂਹਰੇ। ਸਾਰੇ ਧਰਮ ਵੀਰੇ ਨੂੰ ਮੰਨਣਗੇ ਹੁਣ, ਉਹ ਕਾਲ ਦੇ ਰਾਜੇ ਨੇ ਇਹ। ਤੇ ਕਾਫੀ ਟਾਈਮ ਹੋ ਗਿਆ ਮਹਾਰਾਜ। ਦੁੱਖ ਸੁੱਖ ਲਈ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਗੁਰੂ ਗ੍ਰੰਥ ਸਾਹਿਬ ਕਾਲ ਦੇ ਰਾਜੇ ਨੇ, ਉਹਨਾਂ ਮੂਹਰੇ ਜਾਓ, ਬੇਨਤੀ ਕਰੋ, ਮਸਤਕ ਉਹਦੇ ਮੂਹਰੇ ਰੱਖੋ ਮਹਾਰਾਜ, ਇਸ ਤੁਹਾਡਾ। ਅਸੀਂ ਤਾਂ ਸਾਡੇ ਗੁਰੂ ਨੇ ਦੱਸਿਆ ਕਿ ਸਵੇਰੇ ਉੱਠ ਕੇ ਗੁਰੂ ਦੇ ਚਰਨਾਂ 'ਚ ਹੱਥ ਸਿਰ ਰੱਖ ਦਿਓ, ਵੀ ਇਹ ਝੁਕੇ ਨਾ, ਫਿਰ ਇਹ ਝੁਕਦਾ ਨਹੀਂ ਗਾ।
ਮੈਂ ਤਾਂ ਹਾਲੇ ਦੇਖਿਆ ਨਹੀਂ ਕਰਕੇ, ਬਜ਼ੁਰਗ ਦੱਸਦੇ ਨੇ ਜੀ। ਸਮਾਂ ਕਾਲਾ, ਉਹਨੇ ਤਾਂ ਪੈਣਾ। ਮਾਂ ਦੁਰਗਾ ਹੈ, ਜੰਡੀ ਆ, ਚੰਡੀ ਆ, ਕਾਲ ਦੇ ਰਾਜੇ ਨੇ, ਭੋਲੇਨਾਥ ਨੇ, ਗੋਰਖਨਾਥ, ਬਾਬਾ ਵਡਭਾਗ ਸਿੰਘ, ਸਾਰੇ ਹੋਏ ਨੇ। ਆਪੋ ਆਪਣੀਆਂ ਕਲਾਂ ਸੀ, ਮੇਰੇ ਕੋਲ ਨਹੀਂ ਹੈਗੀ। ਮੈਂ ਤਾਂ ਜੀ ਫੜਾ ਮਾਰਨ ਵਾਲਾ ਬੰਦਾ, ਬਸ ਤੁਹਾਡੇ ਚਰਨਾਂ ਵਿੱਚ ਮੈਂ ਨੀਵਾਂ ਹੋ ਕੇ ਲੰਘ ਜਾਵਾਂ। ਤੇਰਾਂ ਮਿੰਟ ਹੋ ਗਏ ਜੀ, ਸਵਾ ਤੇਰਾਂ। ਚੰਗਾ ਜੀ, ਫਤਿਹ। ਆਪਾਂ ਜਿੰਨਾ ਕੁ ਹੱਲ ਕਰਾਂਗੇ ਜੀ ਉਹਨਾਂ ਦਾ, ਉਨਾ ਕੁ ਲਵਾਂਗੇ। ਹਾਂਜੀ ਮਹਾਰਾਜ, ਚੰਗਾ ਜੀ, ਫਤਿਹ। ਗੱਬੇ ਕੌਲਾਂ ਇੱਕ ਦੋ ਆ ਗਈਆਂ ਸੀਗੀਆਂ, ਥੋੜ੍ਹੀ ਬ੍ਰੇਕ ਲਾ ਕੇ ਚੱਲੇ ਆ ਜੀ। ਕੋਈ ਗਲਤੀ ਹੋ ਗਈ ਹੋਵੇ ਕਿਸੇ ਪ੍ਰਕਾਰ ਦੀ, ਮੈਂ ਬੱਚਾ ਤੁਹਾਡਾ ਕੁਛ ਕਰ ਨਹੀਂ ਸਕਦਾ, ਇਹੋ ਜਿਹੀ ਗੱਲ ਨਹੀਂ। ਮੈਂ ਧੌਂਸ ਨਾ ਦੇਣ ਦਿਓ ਮੈਨੂੰ, ਹੰਕਾਰ ਨਾ ਦਿਓ ਮਹਾਰਾਜ। ਚੰਗਾ ਜੀ, ਗੁਰਮੁਖ ਸਿੰਘ ਪੰਡਤ ਜੀ ਦਾ ਸਾਦਾ ਪ੍ਰਣਾਮ ਜੀ। ਇਹ ਹੱਥ ਤੋਂ ਛੁੱਟ ਜਾਂਦਾ ਜੀ ਆ ਟਰਾਈਸਾਈਕਲ ਹੈ ਨਾ, ਤੇ ਹੱਥ ਨਾਲ ਚਲਾਉਣੀ ਪੈਂਦੀ ਆ। ਤੇ ਹੁਣ ਤਾਂ ਤੁਹਾਡੇ ਨਾਲ ਪਿਆਰ ਆ ਜਿਹਨੇ ਲੈਣਾ ਬਾਈ, ਆਪਾਂ ਦੁਸ਼ਮਣੀ ਥੋੜ੍ਹਾ ਲੈ ਕੇ ਜਾਣੀ ਇੱਥੋਂ। ਇੱਥੋਂ ਆਪਾਂ ਪਿਆਰ ਭਾਵਨਾ ਜੇ ਕੁਝ ਲੈਣ ਆਇਆ ਨਾ। ਆ ਫੁੰਦੇ 'ਚ ਵੀ ਪੀਲਾ ਰੰਗ ਆ, ਮੈਂ ਦੇਖਿਆ। ਇਹ ਰੰਗਾਂ 'ਚ ਨਹੀਂ ਰੱਬ ਹੁੰਦਾ ਮਹਾਰਾਜ, ਤੁਹਾਡੇ ਮਨ 'ਚ ਆ। ਜਿਹਨੂੰ ਜਿਹੋ ਜਿਹਾ ਭਾਲਦੇ ਹੋ ਉਹੋ ਜਿਹਾ ਉਹਨੇ ਫਲ ਦੇ ਦੇਣਾ। ਜਿਵੇਂ ਸ਼ਨੀ ਦੇਵ ਨੇ ਨੌ ਗ੍ਰਹਿਾਂ ਦੇ ਵਿੱਚੋਂ ਸ਼ਨੀ ਦੇਵ ਆਪਾਂ ਸਪੈਸ਼ਲਿਸਟ ਹਾਂ, ਠੀਕ ਆ ਜੀ। ਇਹ ਮੈਨੂੰ ਲਾਉਣਾ ਹੀ ਨਹੀਂ ਆਇਆ ਲੈਬ ਦੇ ਵਿੱਚ ਕਿਵੇਂ ਗਰੁੱਪ ਗਾਈਡ ਕਰਦੇ ਨੇ। ਅਸੀਂ ਬੈਠੇ ਬੈਠੇ ਇੱਦਾਂ ਹੀ ਗੱਲਾਂ ਬਾਤਾਂ ਕਰਨ ਲੱਗ ਗਏ। ਮੈਂ ਕਿਹਾ ਯਾਰ ਵਿਹਲੇ ਬੈਠੇ ਹਾਂ, ਹਰਿਦੁਆਰ ਜਾਣਾ। ਵੀ ਸ਼ਨੀ ਦੇਵ ਨੇ ਜਿਹੜੇ ਉਹ ਪਿੰਗਲੇ ਨੇ, ਲੰਗੜਾ ਕੇ ਚੱਲਦੇ ਨੇ, ਠੀਕ ਹੈ ਜੀ। ਦਸ ਨੌ ਨੇ ਇਹਨਾਂ ਦੇ, ਛਾਇਆ ਨੰਦਨ ਭਾਨੂ ਪੁੱਤਰ ਪੂਜੇ ਸਭ ਕਾਮਾ। ਇਹਨਾਂ ਦਾ ਚਲੀਸਾ ਪੜ੍ਹ ਕੇ ਦੇਖੋ, ਦੁਰਗਾ ਦਾ, ਲక్ష్ਮੀ ਦਾ, ਹਨੂੰਮਾਨ ਜੀ ਦਾ, ਗੁਰੂ ਗੁਰੂ ਗ੍ਰੰਥ ਸਾਹਿਬ ਦਾ ਜੀ। ਜਿਹੜਾ ਪੰਜ ਬਾਣੀਆਂ ਨੇ, ਜਿਵੇਂ ਸਵੇਰੇ ਜਪਜੀ ਸਾਹਿਬ, ਆਸਾ ਦੀ ਵਾਰ, ਸੁਖਮਨੀ ਸਾਹਿਬ ਹੋ ਗਈ ਜੀ, ਇਹ ਸ਼ਬਦ ਹਜ਼ਾਰੇ ਜਾਂ ਹੋਰ ਕੁਛ ਵੀ। ਆਸਾ ਦੀ ਵਾਰ ਜਪਜੀ ਸਾਹਿਬ ਨਾਲ ਜੀ ਜ਼ਰੂਰੀ ਹੋਣੀ ਚਾਹੀਦੀ ਆ, ਕਿਉਂਕਿ ਆਸਾਂ ਦੀਆਂ ਉਹ ਮਹਾਰਾਜ ਦਸਵੇਂ ਪਾਤਸ਼ਾਹ ਨੇ ਉੱਥੇ ਨਦੀ ਕਿਨਾਰੇ ਬੈਠ ਕੇ ਆਸਾ ਦੀ ਵਾਰ ਨਾਲ ਸ਼ੁਰੂ ਕਰਿਆ, ਉਹਨਾਂ ਦੀ ਫਤਿਹ ਹੋ ਗਈ। ਗੁਰੂ ਸੀ ਉਹਨਾਂ ਨੇ ਹੋਣਾ ਸੀ, ਆਪਾਂ ਨੂੰ ਵੀ ਮੇਰੇ ਵਰਗਿਆਂ ਨੂੰ ਹੈ ਨਾ ਜੀ ਕਰਨਾ ਚਾਹੀਦਾ। ਚਲੋ ਜਿੰਨਾ ਕੁ ਹੁੰਦਾ, ਚਾਹੇ ਵਾਹਿਗੁਰੂ ਕਹਿ ਦਿਓ, ਓੰਕਾਰ ਸਰਬੱਤ ਦਾ ਭਲਾ ਕਹਿ ਦਿਓ, ਜੋ ਮਰਜ਼ੀ ਕਹਿ ਦਿਓ, ਤੁਹਾਡਾ ਪਿਆਰ ਆ ਜੀ। ਤੇ ਗੁਰਮੁਖ ਸਿੰਘ ਪੰਡਤ ਇਹ ਪੰਥਕ ਦਾ ਰਿਣੀ ਆ, ਸਾਨੂੰ ਆ ਪੱਗ ਮਿਲੀ ਆ।
ਕਿੰਨੀ ਸੋਹਣੀ ਲੱਗਦੀ ਆ ਸਰਦਾਰ। ਸਰਦਾਰ ਜੀ ਕਹਿੰਦਾ ਜੀ, ਮੈਂ ਤਾਂ ਹੁਣ ਪੱਗ ਨਹੀਂ ਬੰਨ੍ਹਦਾ ਉੱਦਾਂ ਕਰਕੇ, ਹੈ ਨਾ ਜੀ, ਬੰਨ੍ਹਨੀ ਹੁੰਦੀ। ਚੱਲ ਮਾਲਾ ਪਾ ਲੈ ਕੰਠੀ ਉਹਦੇ ਨਾਂ ਦੀ। ਪਤਨੀ ਪਤੀ ਨੂੰ ਵਧੀਆ ਲੱਗਣੀ ਚਾਹੀਦੀ ਆ, ਉਹ ਜਿਹੜਾ ਮਰਜ਼ੀ ਕਰ ਲਵੇ, ਹੈ ਨਾ ਜੀ। ਫਿਰ ਵੀ ਤਾਜ ਆ ਇਹ ਗੁਰੂਆਂ ਦਾ, ਬਹੁਤ ਔਖਾ ਕਮਾਇਆ। ਰੰਗ ਦੇ ਨਾਲ ਲਿੰਕ ਨਹੀਂ, ਉਹਨਾਂ ਦਾ ਪਿਆਰ ਹੈ ਇਹਨਾਂ ਨਾਲ। ਭਾਈ ਮਤੀ ਦਾਸ, ਸਤੀ ਦਾਸ, ਸੱਤ ਪੀੜ੍ਹੀਆਂ ਸੀ ਉਹਨਾਂ ਦੀਆਂ। ਭਾਈ ਜੈਤੇ ਹੋਣੀ, ਸਾਰੇ ਹੀ ਜਿੰਨੇ ਵੀ ਸੀ ਉਹ ਗੁਰੂ ਦੇ ਬੇਟੇ ਸੀ, ਰੰਗਰੇਟੇ ਸੀ। ਸਿੱਖੀ ਉਹਨਾਂ ਨੂੰ ਪਤਾ ਜਿਨ੍ਹਾਂ ਨੇ ਨਜ਼ਾਰਾ ਲਿਆ ਕਲਗੀਆਂ ਵਾਲਿਆਂ ਨੇ। ਪੁੱਤਰ ਐ ਮੂਹਰੇ ਸਿੱਟ ਤੇ, ਕਹਿੰਦੇ ਆ ਚੱਕੋ। ਉਹ ਕਿਤੇ ਹਰਨੇ ਵਾਲੀਆਂ ਹਸਤੀਆਂ ਸੀ। ਉਹ ਤਪਨ ਤਪ ਕਰਕੇ ਵਿੱਚੇ ਰੰਗਦੇਵ ਨੇ ਹੇਮਕੁੰਟ ਸਾਹਿਬ 'ਚ ਕਰਿਆ। ਉੱਥੇ ਇਹਨਾਂ ਦੇ ਦੁਸ਼ਟ ਦਮਨ ਸੀ, ਦੁਸ਼ਟਾਂ ਨੂੰ ਦੱਬਣੇ ਵਾਲੇ, ਐ ਨਹੀਂ ਵੀ ਬਦਮਾਸ਼ੀ ਕਰਨ ਵਾਲੇ। ਦੁਸ਼ਟ ਕਹਿੰਦੇ ਜਿਹੜੇ ਅੱਤਿਆਚਾਰ, ਨਿਹੱਥੇ ਉੱਤੇ ਵਾਰ ਨਹੀਂ ਕਦੇ ਸਿੰਘ ਕਰਦਾ। ਮਹਾਰਾਜ ਨੇ ਕਿਹਾ, ਕਹਿੰਦੇ ਜਿਹੋ ਜਿਹਾ ਤੁਹਾਡੇ ਕੋਲ ਸ਼ਸਤਰ ਆ ਉਹਨੂੰ ਦਓ, ਨਹੀਂ ਉਹਦੇ ਹੱਥਾਂ ਨਾਲ ਲੜੋ। ਇੱਕਾ ਦੋ ਨੇ ਚਾਰ, ਉਹ ਹਿਸਾਬ ਨਾਲ ਲੜੋ। ਇਹੀ ਬਾਈ ਆਪਣੇ ਸੀਗਾ ਇੱਥੇ ਮਲੇਰਕੋਟਲੇ ਦਾ, ਉਹਨੇ ਵੀ ਇਹੀ ਕਿਹਾ। ਚੰਗਾ ਜੀ, ਫਤਿਹ। ਆਹ ਦੇਖੋ ਜੀ, ਭੈਰੋਂ ਆ ਗਏ, ਦੇਖੋ ਕਾਲਾ ਸ਼ਨੀ, ਆਹ ਦੇਖੋ ਇਹ ਪਿਆਰ ਆ ਬਾਈ। ਆਹ ਪਕੌੜੇ ਆ, ਦੱਸ, ਆਓ ਛਕੋ, ਆਓ ਛਕੋ। ਹੈਗੇ ਹੋਰ ਆ ਪ੍ਰਸ਼ਾਦੇ ਪਾ ਪਾ ਦੇ ਸਾਰੇ, ਆ ਜਾਓ। ਆ ਗਲੂ ਉਹ ਦਿੰਨੇ ਆ। ਇਹ ਹੈ ਜੀ ਸਮਾਂ ਬਲੀ ਹੁੰਦਾ ਜੇ ਆਪਾਂ ਸਹੀ ਆ ਜੀ। ਮੈਂ ਪਿਆਰ ਕਰਦਾ ਜਿਹਦੇ ਨਾਲ, ਮੈਨੂੰ ਬਹੁਤ ਕਰਦੇ ਨੇ। ਮੈਂ ਕਹਿੰਦਾ ਮੈਂ ਛੁੱਟੂਗਾ ਇੱਥੋਂ। ਪਿਆਰ ਵਧੀਆ ਨਹੀਂ ਹੁੰਦਾ, ਉਨਾ ਕੁ ਰੱਖੋ ਜਿੰਨਾ ਕੁ ਨਿਭ ਨਿਭ ਜਵੇ ਜੀ। ਗੁਰੂ ਮਹਾਰਾਜ ਸਾਰੇ ਇਹੀ ਦੱਸਦੇ ਨੇ, ਕੱਪੜਾ ਉਨਾ ਵਿਛਾਰੋ ਜਿੰਨਾ ਕੁ ਨਿਭ ਜਾਵੇ, ਨਾ ਵੱਧ ਨਾ ਘੱਟ। ਉਹ ਰੇਖਾ ਵਿੱਚ ਚੱਲਦੇ ਆ ਮਹਾਰਾਜ ਗੁਰੂਆਂ ਦੇ, ਵੱਡਿਆਂ ਦੇ, ਭਰਾਵਾਂ ਦੇ, ਸਾਰਿਆਂ ਦੇ, ਧਰਮਾਂ ਦੇ। ਮੇਰੇ ਕੋਲ ਚਾਰੇ ਧਰਮ ਨੇ, ਆਪਾਂ ਨੇ ਵਿਸਾਖੀ ਨੂੰ ਵੀ ਪਾਇਆ। ਮੁਸਲਮਾਨ ਨੇ, ਕ੍ਰਿਸਚਨ ਨੇ, ਹਿੰਦੂ ਵੀਰ ਨੇ, ਮੁਸਲਮਾਨ ਵੀਰ ਨੇ, ਇਹਨਾਂ ਵਿੱਚ ਪੰਜਵੇਂ ਗੁਰੂ ਗ੍ਰੰਥ ਸਾਹਿਬ ਨੇ, ਸਾਰਿਆਂ ਨੂੰ ਮੰਨਦੇ ਨੇ। ਹੁਣ ਹੋਰ ਕੌਮਾਂ ਜੀ ਵੱਧ ਗਈਆਂ ਤੇ ਸਿੱਖ ਵੀ ਵੱਧ ਜਾਣਗੇ। ਤੇ ਮੈਂ ਸਿੱਖੀ ਦੇ, ਮੇਰਾ ਬਚਪਨ ਦਾ ਨਾਮ ਆ ਜੀ ਗੁਰਮੁਖ ਸਿੰਘ, ਪੰਡਤ ਨਹੀਂ ਸੀ ਮੈਂ। ਦੁਨੀਆ ਨੇ ਸ਼ਾਸਤਰ ਸਿੱਖਿਆ ਗੁਰੂਆਂ ਕੋਲੋਂ, ਤੰਤਰ ਕੀ ਹੁੰਦਾ, ਮੰਤਰ ਕੀ ਹੁੰਦਾ, ਯੰਤਰ ਕੀ ਹੁੰਦਾ, ਖਵਾਜਾ ਬਲੀ ਕੀ ਆ, ਮੈਨੂੰ ਸ਼ੌਂਕ ਸੀ। ਮੇਰੇ ਪਿਤਾ ਜੀ ਨਹੀਂ ਸੀ, ਸਾਡੇ ਕੁਲ 'ਚ ਕੋਈ ਨਹੀਂ।
ਮੈਂ ਸਿੱਖੀ ਬਣ ਕੇ ਫਿਰ ਥੱਲੇ ਹੱਥ ਲੱਗਦਾ ਸੀਗਾ, ਮੈਂ ਬਾਜਾ ਬੂਜਾ ਮਾੜਾ ਮੋਟਾ, ਮੈਂ ਵੀ ਬਾਜਾ ਹੀ ਆ ਜੀ, ਵਜਾ ਲਈਦਾ ਹੈ ਨਾ ਜੋੜੀ 'ਤੇ ਮਾੜਾ ਮੋਟਾ ਇੱਕ ਹੱਥ ਨਾਲ। ਸਾਡੇ ਸਾਰੇ ਭਤੀਜੇ ਨੇ ਜਿਹੜੇ ਤਬਲਾ ਮਾਸਟਰ ਨੇ, ਭਰਾ ਰਾਗੀ ਪਾਠੀ, ਇੱਦਾਂ ਹੀ ਗੁਰੂ ਨਾਨਕ ਦੀ ਸਟੇਜ 'ਤੇ ਬਹਿੰਦੇ ਨੇ ਅਤੇ ਹੈ ਨਾ ਜੀ, ਉਹ ਬਹਿ ਗਏ, ਮੈਨੂੰ ਪ੍ਰਸੰਨਤਾ ਹੁੰਦੀ ਆ ਜਿਹੜਾ ਉੱਚਾ ਜਾਂਦਾ। ਗੁਰੂ ਨਾਨਕ ਦੀ ਗੱਦੀ ਜਹਾਜ਼ ਆ ਜੀ। ਇਹ ਨਜ਼ਾਰਾ ਜਿਨ੍ਹਾਂ ਨੇ ਲਿਆ। ਪਾ ਦੇ ਬਾਈ ਰੋਟੀ ਉਹਨਾਂ ਨੂੰ ਤਾਂ ਰੱਖਣੀ ਆ। ਇਹ ਆਹ ਕੀ ਆ ਇਹਦੇ ਵਿੱਚ?
ਇਹਦਾ ਦਵਾਈਆਂ।
ਚੱਲ ਦਵਾਈਆਂ ਨਾ ਖਾਇਓ ਭੈਰੋਂ ਮਹਾਰਾਜ, ਫਿਰ ਕੇਤੂ ਦੇਵਤਾ, ਇਹ ਨਾ ਖਾਇਓ ਮਹਾਰਾਜ। ਹਾਂ ਹਾਂ, ਦੇਖਦੇ ਹੀ ਨਹੀਂ, ਇਹ ਚੈੱਕ ਕਰਦੇ ਨੇ। ਇਹਨਾਂ ਦੇ ਭਾਗ ਨੇ, ਅਸੀਂ ਕਿੱਥੇ ਛਕਾਉਂਦੇ ਆ। ਇਹਨਾਂ ਦੀ ਕਿਰਪਾ ਨਾਲ ਇੱਕ ਦੋ ਪਕੌੜੇ ਆਪਾਂ ਚੱਕ ਕੇ ਖਾ ਲੈਣੇ ਇਹਨਾਂ ਨਾਲ ਹੀ, ਪਾਣੀ ਪੀ ਲਓ। ਪਰ ਪਰਹੇਜ਼ ਕਰੋ ਜੀ, ਦੇਸੀ ਦਵਾਈਆਂ ਮੇਰੇ ਵਰਗਿਆਂ ਕੋਲੋਂ ਨਾ ਲਓ, ਫਿਰ ਖਰਚੇ ਪੈ ਜਾਂਦੇ ਨੇ, ਕੋਈ ਵੀ ਨੇ, ਉਹ ਮਹਿੰਗੀ ਹੋ ਜਾਂਦੀ ਆ। ਉਹ ਕੀ ਲੈ ਗਿਆ ਬਾਈ?
ਲਿਫਾਫਾ ਹੀ ਲੈ ਜਾਣਾ।
ਨਾ ਵੀ ਇੱਥੋਂ ਇੱਕ ਵਾਰੀ ਥੈਲੀ ਪਿਸ਼ਾਬ ਵਾਲੀ ਲੈ ਗਿਆ ਸੀਗਾ।
ਮੈਂ ਕੋਈ
ਇਹ ਤਾਂ ਇੱਦਾਂ ਹੀ ਆ ਬਾਈ, ਧੰਨ ਨੇ ਇਹਨਾਂ ਨੂੰ ਖਿਲਾਉਣੇ ਵਾਲੇ, ਦਾਨੀ ਨੇ, ਗਰੀਬ ਨੂੰ ਛਕਾਉਣੇ ਵਾਲੇ ਜੀ। ਚੰਗਾ ਜੀ, ਫਤਿਹ ਬਾਈ। ਇਹ ਬੰਦ ਕਿੱਥੋਂ ਹੋਊ? ਹਾਂਜੀ।